ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪੰਜਾਬੀ ਲਿੰਕ ਤੇ ਮੈਂ ਆ ਸਨੇਹਾ, ਲੈ ਕੇ ਹਾਜ਼ਰ ਹਾਂ ਪਰਦੇ ਦੇ ਪਿੱਛੇ ਦੀ ਕਹਾਣੀ। ਅੱਜ ਦਾ ਇਹ ਪ੍ਰੋਗਰਾਮ ਸਪਾਂਸਰ ਕੀਤਾ ਗਿਆ ਹੈ ਬਲੂ ਪੁਆਇੰਟ ਰੈਲਟਰਸ ਵੱਲੋਂ। ਕਿਸੇ ਵੀ ਤਰ੍ਹਾਂ ਦਾ ਤੁਸੀਂ ਘਰ ਖਰੀਦਣਾ ਜਾਂ ਵੇਚਣਾ ਹੋਏ ਜਾਂ ਲੈਣੀ ਹੋਏ ਕੋਈ ਵੀ ਕਮਰਸ਼ੀਅਲ ਪ੍ਰਾਪਰਟੀ, ਤਾਂ ਤੁਸੀਂ ਸੰਪਰਕ ਕਰ ਸਕਦੇ ਹੋ ਬਲੂ ਪੁਆਇੰਟ ਰੈਲਟਰਸ ਨੂੰ ਚਾਰ ਜ਼ੀਰੋ ਤਿੰਨ ਦੋ ਦੋ ਛੇ ਬਾਈ ਬਾਈ ਤੇ। ਅੱਜ ਹੈ ਜੀ ਪੰਜਾਬੀ ਅਦਾਕਾਰਾ ਤੇ ਹਿੰਦੀ ਫਿਲਮਾਂ ਦੇ ਵਿੱਚ ਵੀ ਕੰਮ ਕਰ ਚੁੱਕੀ ਹੈ, ਤਾਮਿਲ ਫਿਲਮਾਂ ਵੀ ਕਰ ਚੁੱਕੀ ਹੈ, ਮੈਂਡੀ ਤੱਖੜ। ਅੱਜ ਹੈ ਉਹਨਾਂ ਦਾ ਬਰਥਡੇ। ਹੈਪੀ ਵਾਲਾ ਬਰਥਡੇ ਟੂ ਮੈਂਡੀ ਤੱਖੜ। ਸੋ ਮੈਂਡੀ ਨੇ ਕਾਫੀ ਮਿਊਜ਼ਿਕ ਵੀਡੀਓਜ਼ ਦੇ ਵਿੱਚ ਵੀ ਕੰਮ ਕੀਤਾ, ਪੰਜਾਬੀ ਫਿਲਮਾਂ ਦੇ ਵਿੱਚ ਕੰਮ ਕੀਤਾ। ਸਭ ਤੋਂ ਪਹਿਲਾਂ ਮੈਂਡੀ ਤੱਖੜ ਦੀ ਫਿਲਮ ਆਈ ਸੀ ਬੱਬੂ ਮਾਨ ਉਹਨਾਂ ਦੇ ਨਾਲ ਏਕਮ ਸਨ ਆਫ ਸੋਇਲ ਦੋ ਹਜ਼ਾਰ ਦਸ ਵਿੱਚ। ਮੈਂਡੀ ਨੇ ਮਿਰਜ਼ਾ ਫਿਲਮ ਦੇ ਵਿੱਚ ਵੀ ਕੰਮ ਕੀਤਾ, ਰੱਬ ਦਾ ਰੇਡੀਓ ਤੇ ਹੋਰ ਵੀ ਕਈ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਮੈਂਡੀ ਤੱਖੜ ਆਪਣੀ ਭੂਮਿਕਾ ਨਿਭਾ ਚੁੱਕੀ ਹੈ। ਇੱਕ ਵਾਰ ਫਿਰ ਹੈਪੀ ਵਾਲਾ ਬਰਥਡੇ ਟੂ ਮੈਂਡੀ ਤੱਖੜ। ਅੱਜ ਹੈ ਬਾਲੀਵੁੱਡ ਅਦਾਕਾਰਾ ਅਨੁਸ਼ਕਾ ਸ਼ਰਮਾ ਦਾ ਵੀ ਜਨਮ ਦਿਨ। ਹੈਪੀ ਵਾਲਾ ਬਰਥਡੇ ਟੂ ਅਨੁਸ਼ਕਾ। ਦੋ ਹਜ਼ਾਰ ਅਠਾਰਾਂ ਦੇ ਵਿੱਚ ਸਭ ਤੋਂ ਹਾਈਐਸਟ ਪੇਡ ਐਕਟਰੈਸ ਸੀ ਅਨੁਸ਼ਕਾ ਸ਼ਰਮਾ। ਅਨੁਸ਼ਕਾ ਨੇ ਆਪਣੇ ਕਰੀਅਰ ਦੀ ਸ਼ੁਰੂਆਤ ਮਾਡਲਿੰਗ ਦੇ ਨਾਲ ਕੀਤੀ, ਫਿਰ ਉਹ ਮੁੰਬਈ ਦੇ ਵਿੱਚ ਸ਼ਿਫਟ ਹੋ ਗਈ। ਸਾਲ ਦੋ ਹਜ਼ਾਰ ਅੱਠ ਦੇ ਵਿੱਚ ਅਨੁਸ਼ਕਾ ਸ਼ਰਮਾ ਨੇ ਸ਼ਾਹਰੁਖ ਖਾਨ ਦੇ ਨਾਲ ਰੱਬ ਨੇ ਬਣਾ ਦੀ ਜੋੜੀ ਫਿਲਮ ਦੇ ਵਿੱਚ ਕੰਮ ਕੀਤਾ ਤੇ ਇਸ ਤੋਂ ਬਾਅਦ ਤੇ ਫਿਰ ਲਾਈਨ ਦੀ ਲਾਈਨ ਹੀ ਲੱਗ ਗਈ। ਇੱਕ ਵਾਰ ਫਿਰ ਸਾਡੀ ਪੂਰੀ ਟੀਮ ਵੱਲੋਂ happy birthday to Anushka Sharma. ਲੈ ਚੱਲਦੇ ਹਾਂ ਬਾਲੀਵੁੱਡ ਦੇ ਵੱਲ। ਗਿੱਪੀ ਗਰੇਵਾਲ ਤੇ ਉਹਨਾਂ ਦੀ ਫੈਮਿਲੀ, ਉਹਨਾਂ ਦਾ ਬੇਟਾ, ਛੋਟਾ ਬੇਟਾ ਗੁਰਬਾਜ਼, ਸ਼ਿੰਦਾ, ਗਿੱਪੀ ਗਰੇਵਾਲ, ਭਾਨਾ ਤੇ ਗਿੱਪੀ ਗਰੇਵਾਲ ਦੀ ਵਾਈਫ ਰਵਨੀਤ, ਇਹ ਸਾਰੇ ਪਹੁੰਚੇ ਜੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਦੇ ਘਰ ਉਹਨਾਂ ਦੀ ਨਵਜੰਮੀ ਬੱਚੀ ਨੂੰ ਮਿਲਣ ਵਾਸਤੇ। ਸੋ ਗਿੱਪੀ ਗਰੇਵਾਲ ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਪੋਸਟ ਸਾਂਝੀ ਕਰਕੇ ਬਹੁਤ ਖੂਬਸੂਰਤ ਲਾਈਨਾਂ ਲਿਖੀਆਂ ਨੇ ਕਿ ਪੁੱਤਰ ਮਿੱਠੜੇ ਮੇਵੇ, ਧੀਆਂ ਮਿਸ਼ਰੀ ਡਲੀਆਂ।
ਪ੍ਰੋਗਰਾਮ ਦੇ ਸ਼ੁਰੂ ਦੇ ਵਿੱਚ ਗੱਲ ਹੋਈ ਸੀ ਅਨੁਸ਼ਕਾ ਸ਼ਰਮਾ ਦੀ ਤੇ ਸ਼ਾਹਰੁਖ ਖਾਨ ਦਾ ਇੱਕ ਬਿਆਨ ਆਇਆ। ਉਹਨਾਂ ਨੇ ਕਿਹਾ ਕਿ ਅਨੁਸ਼ਕਾ ਦਾ ਜਿਹੜਾ ਹਸਬੈਂਡ ਹੈ ਵਿਰਾਟ ਕੋਹਲੀ, ਉਹ ਨੇ ਜੀ ਬਾਲੀਵੁੱਡ ਦੇ ਦਾਮਾਦ। ਉਹਨਾਂ ਕਿਹਾ ਕਿ ਅਸੀਂ ਇੱਕ ਫਿਲਮ ਦੀ ਸ਼ੂਟਿੰਗ ਵੀ ਕਰ ਰਹੇ ਸੀ, ਉਸ ਵੇਲੇ ਵਿਰਾਟ ਨੇ ਕਾਫੀ ਸਮਾਂ ਸਾਡੇ ਨਾਲ ਸੈੱਟ ਤੇ ਜਿਹੜਾ ਆ ਬਿਤਾਇਆ ਤੇ ਮੈਂ ਉਹਨਾਂ ਨੂੰ ਜਿਹੜੇ ਡਾਂਸਿੰਗ ਸਟੈਪਸ ਵੀ ਸਿਖਾਏ। ਇਸ ਤੋਂ ਇਲਾਵਾ ਰਾਜਕੁਮਾਰ ਰਾਓ ਨੇ ਆਪਣੇ ਸ਼ੁਰੂਆਤੀ ਦਿਨਾਂ ਦੀ ਗੱਲ ਸਾਂਝੀ ਕਰਦਿਆਂ ਦੱਸਿਆ ਕਿ ਸੰਘਰਸ਼ ਉਹਨਾਂ ਨੇ ਵੀ ਕੀਤਾ। ਉਹਨਾਂ ਕਿਹਾ ਕਿ ਜਿਹੜੀ ਫਿਲਮ ਦੇ ਵਿੱਚ ਮੈਨੂੰ ਰੋਲ ਮਿਲਦਾ ਹੁੰਦਾ ਸੀ, ਮੈਨੂੰ ਉਸ ਫਿਲਮ ਦੇ ਵਿੱਚ ਰਿਪਲੇਸ ਕਰ ਦਿੱਤਾ ਜਾਂਦਾ ਸੀ, ਕਿਉਂਕਿ ਜਿਹੜੇ ਹੋਰ ਬਿਗ ਐਕਟਰਸ ਨੇ ਉਹ ਆਪਣਾ ਇੰਟਰਸਟ ਸ਼ੋ ਕਰ ਦਿੰਦੇ ਸੀਗੇ ਉਸ ਕਰੈਕਟਰ ਦੇ ਵਿੱਚ ਤੇ ਮੈਨੂੰ ਰਿਪਲੇਸ ਕਰ ਦਿੱਤਾ ਜਾਂਦਾ ਸੀ। ਤੇ ਕਹਿੰਦੇ ਵੀ ਫਿਰ ਮੈਂ ਸੋਚਿਆ ਵੀ ਇੱਥੇ ਇਹ ਵੀ ਹੁੰਦਾ। ਸੋ ਕਿਉਂਕਿ ਉਹ ਨਵੇਂ ਸੀ ਉਸ ਵੇਲੇ, ਉਹਨਾਂ ਨੇ ਓਨਾ ਮੁਕਾਮ ਹਾਸਲ ਨਹੀਂ ਕੀਤਾ ਸੀ, ਪਰ ਉਹਨਾਂ ਨੇ ਕਿਹਾ ਕਿ ਕੁਝ ਲੋਕ ਅਜਿਹੇ ਵੀ ਸਨ ਜਿਹੜੇ ਇਹ ਕਹਿੰਦੇ ਸੀ ਕਿ ਰਾਜਕੁਮਾਰ ਜੀ, ਤੁਸੀਂ ਬਾਹਰੋਂ ਆਏ ਹੋ, ਤੁਸੀਂ ਛੋਟੇ ਪਿੰਡ ਤੋਂ ਆਏ ਹੋ, ਸਮਾਲ ਟਾਊਨ ਤੋਂ ਆਏ ਹੋ ਤੇ ਅਸੀਂ ਤੁਹਾਨੂੰ ਲੀਡ ਐਕਟਰ ਦਾ ਰੋਲ ਦੇਵਾਂਗੇ। ਤੇ ਉਹਨਾਂ ਨੇ ਕਿਹਾ ਕਿ ਕੁਝ ਨੇ ਕਿਹਾ ਹੀ ਨਹੀਂ ਬਲਕਿ ਕਰ ਵੀ ਦਿਖਾਇਆ। ਸਾਡੇ ਬਾਲੀਵੁੱਡ ਅਦਾਕਾਰ ਜਾਂ ਕਹਿ ਲਓ ਕਿ ਬਾਲੀਵੁੱਡ ਦੇ ਗਾਇਕ, ਬਾਲੀਵੁੱਡ ਇੰਡਸਟਰੀ ਦੇ ਗਾਇਕ ਤੇ ਅਦਾਕਾਰ ਬਾਲੀਵੁੱਡ ਦੇ ਵਿੱਚ ਐਂਟਰੀ ਮਾਰਦੇ ਨੇ, ਫਿਲਮਾਂ ਦੇ ਵਿੱਚ ਕੰਮ ਕਰਦੇ ਨੇ ਜਾਂ ਫਿਰ ਪਲੇਬੈਕ ਸਿੰਗਿੰਗ ਦਾ ਕੰਮ ਕਰਦੇ ਨੇ। ਪਰ ਹੁਣ ਥੋੜ੍ਹਾ ਜਿਹਾ ਟਵਿਸਟ ਹੋ ਰਿਹਾ ਜੀ, ਬਾਲੀਵੁੱਡ ਅਦਾਕਾਰ ਸੰਜੇ ਦੱਤ ਇਹ ਪਹੁੰਚਣਗੇ ਪੰਜਾਬ, ਬਾਲੀਵੁੱਡ ਦੇ ਵਿੱਚ ਆਪਣਾ ਕਰਨਗੇ ਡੈਬਿਊ। ਸ਼ੇਰਾਂ ਦੀ ਕੌਮ ਪੰਜਾਬੀ ਗਿੱਪੀ ਗਰੇਵਾਲ ਦੇ ਨਾਲ ਸੰਜੇ ਦੱਤ ਮੁੱਖ ਭੂਮਿਕਾ ਨਿਭਾਉਣਗੇ। ਅੱਜ ਲਈ ਇੰਨਾ ਹੀ, ਮਿਲਦੇ ਹਾਂ ਕੱਲ੍ਹ। ਦੇਖਦੇ ਰਹੋ ਪੰਜਾਬੀ ਲਿੰਕ, ਨਜ਼ਰ ਹਰ ਪੱਖ ਤੇ। ਧੰਨਵਾਦ।